ਇਹ ਧਮਾਕਾ ਹੋਇਆ, ਜਿਵੇਂ ਦੱਸ ਰਹੇ ਨੇ ਅੰਕਲ ਜੀ ਹੋਰੀ ਵੀ ਤੁਹਾਡੇ ਖੇਤਾਂ ਵੱਲ ਹੋਇਆ।
ਹਾਂ, ਉਹ ਕੇਰਾਂ ਤੇ ਜੀ ਪੂਰਾ ਖੜਕਾ ਹੋਇਆ, ਗੇਟ ਹੱਲਣ ਦੀ ਸ਼ੁਰੂ ਐਸ ਵੀ ਗੇਟ ਡਿੱਗਣਗੇ।
ਸਪੀਕਰ 'ਚ ਬੋਲਿਆ ਸੀਗਾ ਜੀ ਸਾਡੇ ਗੁਰੂ ਘਰ, ਲਾਈਟਾਂ ਬੰਦ ਕਰੋ ਤੇ ਆਪਦੇ ਚੁਕੰਨੇ ਰਹੋ ਜੀ। ਤੇ ਉਹ ਇੱਕ ਅੱਗ ਦੇ ਗੋਲੇ ਵਾਂਗੂ ਹੀ ਬਣ ਕੇ ਗਿਆ।
ਹਾਂ, ਹੁਣ ਉਹ ਗੱਡੀਆਂ ਤਿੰਨ ਆਈਆਂ। ਉਹ ਗੱਡੀਆਂ ਇੱਕ ਤਾਂ ਹੈਗੀ ਫੌਜ ਦੀ, ਇੱਕ ਬੱਸ, ਇੱਕ ਕਾਰ, ਇੱਕ ਮੋਟਰਸਾਈਕਲ ਤੇ ਫੌਜੀ। ਮੈਂ ਛੱਡ ਕੇ ਆਇਆ ਉੱਥੇ ਰਾਹ ਤੇ।
ਹੁਣ ਤੱਕ ਉਹ ਮਲਬਾ, ਉਹ ਚੀਜ਼ ਉੱਥੇ ਉਵੇਂ ਪਈ ਆ?
ਹਾਂ, ਉੱਥੇ ਨਿਸ਼ਾਨੀ ਪਈ, ਜਾ ਕੇ ਦੇਖ ਲਓ।
ਪਿੰਡ ਵਾਲੇ ਕੋਈ ਗਏ ਨਹੀਂ ਉੱਥੇ ਨੇੜੇ?
ਨੇੜੇ ਜਾਣ ਦਿੱਤੇ ਨੇੜੇ
ਪੁਲਿਸ ਨੇ। ਨਹੀਂ ਹੁਣ ਤੇ ਪਿੰਡ ਵਾਲੇ, ਜਿਵੇਂ ਹੁਣ ਤੁਸੀਂ ਹੋ, ਤੁਸੀਂ ਆਖਦੇ ਹੋ ਕਾਕਾ ਪਿੱਛੇ ਰਹੋ ਬਾਬਾ, ਪਿੱਛੇ ਰਹੇ।
ਨਹੀਂ, ਸਵੇਰੇ ਜਦੋਂ ਤੁਸੀਂ ਖੇਤਾਂ ਵੱਲ ਗਏ ਹੋਵੋਗੇ ਤਾਂ ਉਦੋਂ ਤਾਂ ਤੁਸੀਂ ਕੋਲੇ ਜਾ ਕੇ ਦੇਖਿਆ ਹੋਊਗਾ ਕਿ
ਜਾ ਕੇ ਨਹੀਂ ਦੇਖਿਆ ਹੀ ਰਾਤ ਨੂੰ, ਐਵੇਂ ਝੂਠ ਮਾਰ ਕੀ ਫਾਇਦਾ, ਆਪਦੀ ਜਾਨ ਦੀ ਬਣੀ ਸੀ, ਰਾਤ ਨੂੰ ਹੋਰ ਨਾ ਕੋਈ ਜੱਬ ਹੋ ਜੇ।
ਚਾਰ ਵਾਲੀ ਮੱਕੀ ਦੇ ਵਿੱਚ ਡਿੱਗਿਆ ਪਿਆ ਉਹ। ਉਹ ਵੀਡੀਓ 'ਚ ਦੇਖਿਆ ਸੀ, ਕੋਲੇ ਨਹੀਂ ਗਏ ਆਪਾਂ ਨੇ।
ਧਮਾਕਿਆਂ ਤੋਂ ਬਾਅਦ ਇੱਕ ਤਰ੍ਹਾਂ ਜਿਹੜਾ ਹੈਗਾ ਪੂਰੇ ਤਰ੍ਹਾਂ ਦਾ ਡਰ ਦਾ ਵੀ ਮਾਹੌਲ ਹੈ। ਜਿੱਦਾਂ ਅਸੀਂ ਤੁੰਗ ਵਾਲੀ ਲੋਕ ਕਹਿ ਰਹੇ ਸੀ ਵੀ ਉਦੋਂ ਬਾਅਦ ਤਾਂ ਸਾਨੂੰ ਨੀਂਦ ਹੀ ਨਹੀਂ ਆਈ, ਪੂਰੇ ਪਿੰਡ ਨੂੰ ਐਂ ਲੱਗੀ ਗਿਆ ਵੀ ਜੇ ਰਾਤ ਤਾਰੇ ਵੀ ਦਿਖਦੇ ਸੀ, ਐਂ ਲੱਗਦਾ ਸੀ ਵੀ ਕੁਝ ਆ ਰਿਹਾ ਹੈਗਾ।
ਨਹੀਂ ਜੀ, ਕੋਈ ਇੰਨਾ ਡਰ ਡੁਰ ਨਹੀਂ ਸੀਗਾ ਬਾਹਲਾ। ਮੈਂ ਤਾਂ ਮੂੰਹ ਡਰਦਾ ਡਰਦਾ ਵੀ ਘੱਟ ਹੀ ਹੈ, ਦੂਜੇ ਅੱਧੇ ਤਾਂ ਅੰਦਰ ਹੀ ਵੜ ਜਾਂਦੇ ਦੇਖ ਕੇ।
ਇੱਕ ਪੰਜਾਬੀਆਂ ਦੀ ਇਹ ਖਾਸੀਅਤ ਆ ਵੀ ਜਦੋਂ ਭਾਵੇਂ ਸੰਕਟ ਦਾ ਮਾਹੌਲ ਵੀ ਹੋਵੇ, ਚੜ੍ਹਦੀ ਕਲਾ 'ਚ ਰਹਿੰਦੇ।
ਹਾਂਜੀ ਹਾਂ, ਬਿਲਕੁਲ। ਕਾਲੇ ਨਾਗ ਵਾਂਗੂ ਫੁਕਾਰੇ ਮਾਰਦੇ ਆ, ਵਧੀਆ ਵਾਹਿਗੁਰੂ ਦਾ ਨਾਮ ਲੈਂਦੇ ਆ ਤੇ ਨਾ ਡਰੇ ਆ ਤੇ ਨਾ ਹੀ ਡਰ ਗਏ।
ਪੂਰੇ ਦੇਸ਼ ਦੇ ਵਿੱਚ ਤਣਾਅ ਵਾਲਾ ਮਾਹੌਲ, ਦੋ ਦੇਸ਼ਾਂ ਦਾ ਆਪਸ ਦੇ ਵਿੱਚ ਇੱਕ ਟਕਰਾਅ, ਭਾਰਤ ਪਾਕਿਸਤਾਨ, ਜੰਗ ਦਾ ਮਾਹੌਲ ਪੂਰੀ ਤਰ੍ਹਾਂ ਬਣਿਆ ਹੋਇਆ। ਪਰ ਉਸ ਦੇ ਦਰਮਿਆਨ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਪਿਛਲੇ ਦਿਨਾਂ ਦੇ ਵਿੱਚ ਕੁਝ ਧਮਾਕੇ ਦੇਖਣ ਨੂੰ ਮਿਲੇ ਨੇ। ਪੰਜਾਬ ਦੇ ਵਿੱਚ ਵੀ ਉਹ ਧਮਾਕੇ ਦੇਖਣ ਨੂੰ ਮਿਲੇ ਨੇ, ਜਲੰਧਰ, ਗੁਰਦਾਸਪੁਰ, ਪਠਾਨਕੋਟ ਤੇ ਨਾਲ ਸਰਹੱਦੀ ਇਲਾਕੇ ਫਿਰੋਜ਼ਪੁਰ, ਅੰਮ੍ਰਿਤਸਰ ਤੇ ਬਠਿੰਡੇ ਦੇ ਵਿੱਚ ਵੀ ਉਹ ਹੋਏ ਨੇ। ਇਸ ਵਕਤ ਅਸੀਂ ਬਠਿੰਡੇ ਦੇ ਪਿੰਡਾਂ ਦੇ ਵਿੱਚ ਘੁੰਮ ਰਹੇ ਹਾਂ ਤੇ ਅੱਜ ਦੀ ਜਿਹੜੀ ਇਹ ਗੱਲਬਾਤ ਹੈ, ਪਿੰਡ ਗਹਿਰੀ ਭਾਗੀ ਬਠਿੰਡੇ ਦੇ ਨਾਲ ਲੱਗਦਾ ਹੈ। ਉੱਥੋਂ ਦੀ ਸੱਥ ਦੇ ਵਿੱਚ ਬਜ਼ੁਰਗ ਬੈਠੇ ਨੇ ਚਸ਼ਮਦੀਦ, ਜਿਨ੍ਹਾਂ ਨੇ ਰਾਤ ਉਹ ਧਮਾਕਾ ਵੇਖਿਆ, ਜਿਨ੍ਹਾਂ ਨੇ ਉਹ ਆਵਾਜ਼ਾਂ ਸੁਣੀਆਂ, ਕਿੰਨੀਆਂ ਕੁ ਜ਼ਬਰਦਸਤ ਸੀ, ਕਿੰਨੀਆਂ ਕੁ ਭਿਆਨਕ ਸੀ। ਪਹਿਲਾਂ ਵੀ ਕਦੇ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਦੇਖਿਆ ਜਾਂ ਨਹੀਂ ਦੇਖਿਆ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਹਾਲੇ ਵੀ ਉਹ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੇ 71 ਦੀ ਲੜਾਈ ਦਾ ਮਾਹੌਲ ਦੇਖਿਆ, 65 ਦੀ ਲੜਾਈ ਦਾ ਮਾਹੌਲ ਵੇਖਿਆ। ਪਰ ਰਾਤ ਜੋ ਇਹ ਧਮਾਕੇ ਹੋਏ ਨੇ, ਨਾਲ ਤੁੰਗਵਾਲੀ ਪਿੰਡ ਹੋਇਆ, ਗਹਿਰੀ ਹੋਇਆ, ਉਧਰ ਮਹਿਮੇ ਵੱਲ ਹੋਏ ਨੇ, ਇਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਕਹਿ ਸਕਦੇ ਹਾਂ ਕਿ ਦੁਖਦਾਈ ਗੱਲ ਹੈ, ਕਿਉਂਕਿ ਲੋਕ ਸਹਿਮੇ ਹੋਏ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਨਛੱਤਰ ਸਿੰਘ।
ਰਾਤੀ ਧਮਾਕਾ ਹੋਇਆ, ਤੁੰਗਵਾਲੀ ਵੀ ਹੋਇਆ, ਇੱਧਰ ਗਹਿਰੀ ਵੱਲ ਵੀ ਹੋਇਆ, ਮਹਿਮੇ ਵੱਲ ਵੀ ਹੋਇਆ, ਸਾਰੀ ਗੱਲ ਹੋਈ ਕਦੋਂ ਕੁ ਇਹ?
ਇਹ 10 ਕੁ ਵਜੇ ਹੋਈ ਜੀ। ਮੈਨੂੰ ਇੰਨਾ ਪੱਕਾ ਪਤਾ ਨਹੀਂ, ਊਂ 10 ਦਾ ਟਾਈਮ।
ਹਾਂ, ਅੰਦਾਜ਼ਾ ਜਿਹਾ।
ਹਾਂ, ਅੰਦਾਜ਼ਾ ਜਿਹਾ। ਵੀ ਬਾਰੀਆਂ ਖੁੱਲ੍ਹੀਆਂ, ਤਿੰਨਾਂ ਨਾਲ ਧਮਾਕਾ ਹੋਇਆ।
ਹਾਂ। ਜੀ। ਕਿੰਨਾ ਕੁ ਜ਼ਬਰਦਸਤ ਸੀ ਧਮਾਕਾ?
ਦੋ ਤਾਂ ਛੋਟੇ ਸੀ, ਇੱਕ ਪੂਰਾ ਵੱਡਾ ਸੀਗਾ।
ਜੀ।
ਕੇਰਾਂ ਦਾ ਕਾਕਾ ਗੇਟ
ਇੱਧਰ ਬਾਪੂ ਜੀ ਕੋਲ ਚੱਲਦੇ ਹਾਂ। ਤਾਂ ਜਿਸ ਤਰੀਕੇ ਨਾਲ ਇਹ ਧਮਾਕਾ ਹੋਇਆ, ਜਿਵੇਂ ਦੱਸ ਰਹੇ ਨੇ ਅੰਕਲ ਜੀ ਹੋਰੀਂ ਵੀ ਤੁਹਾਡੇ ਖੇਤਾਂ ਵੱਲ ਹੋਇਆ।
ਹਾਂ, ਉਹ ਕੇਰਾਂ ਤੇ ਜੀ ਪੂਰਾ ਖੜਕਾ ਹੋਇਆ, ਗੇਟ ਹੱਲਣ ਦੀ ਸ਼ੁਰੂ, ਐਂ ਸੀ ਵੀ ਗੇਟ ਡਿੱਗਣਗੇ। ਤੇ ਫੇਰ ਉਸ ਤੋਂ ਬਾਅਦ ਅਸੀਂ ਆਖਿਆ ਵੀ ਆਹ ਰੱਬ ਗਾਜਦਾ ਹੈ। ਜੋ ਬਾਹਰ ਦੇਖੇ ਜਾ ਕੇ, ਉਦੋਂ ਬਾਹਰ ਪੂਰਾ ਲੋਕ ਬਾਹਰ, ਅਸੀਂ ਢਾਣੀਆਂ ਵਾਲੇ ਬਾਹਰ ਨਿਕਲ ਕੇ ਖੜ੍ਹ ਗਏ ਤੇ ਕਾਤਰਾਂ ਸਾਨੂੰ ਮਿਲੀਆਂ।
ਇਹਨਾਂ ਦੇ ਖੇਤਾਂ 'ਚ ਕਾਤਰਾਂ ਵੀ ਮਿਲੀਆਂ ਜੀ। ਜੀ। ਤੇ ਉਹ ਜਿਹੜਾ ਡਿੱਗਿਆ ਗਾ ਮਲਬਾ ਪੂਰਾ, ਉਹ ਨਿਸ਼ਾਨੀ ਹੈ ਜੋਗਿੰਦਰ ਸਿੰਘ ਸਰਪੰਚ ਦੇ ਖੇਤ ਦੀ।
ਉੱਥੇ ਨਿਸ਼ਾਨੀ ਵੀ ਹੈ।
ਪੂਰੀ ਮਝੈਲ ਹੈ, ਇਸ ਵੇਲੇ ਗੱਡੀਆਂ ਤੈਨਾਤ ਨੇ ਉੱਥੇ ਪੁਲਿਸ ਦੀਆਂ ਤੇ ਆਪਣੀ ਫੌਜ ਦੀਆਂ, ਆਰਮੀ ਦੀਆਂ।
ਉਸ ਵਕਤ ਪਿੰਡ ਦੇ ਵਿੱਚ ਮੋਹਤਬਰਾਂ ਵੱਲੋਂ ਕਿਸ ਤਰ੍ਹਾਂ ਦਾ ਮਾਹੌਲ ਜਾਂ ਕੋਈ ਇੱਕ ਦੂਸਰੇ ਦੇ ਨਾਲ ਰਲ ਕੇ ਕੋਈ?
ਗੋਲ ਸਪੀਕਰ 'ਚ ਬੋਲਿਆ ਸੀਗਾ ਜੀ, ਸਾਡੇ ਗੁਰੂ ਘਰ ਲਾਈਟਾਂ ਬੰਦ ਕਰੋ ਤੇ ਆਪਦੇ ਚੁਕੰਨੇ ਰਹੋ ਜੀ। ਤੇ ਉਹ ਇੱਕ ਅੱਗ ਦੇ ਗੋਲੇ ਵਾਂਗੂ ਹੀ ਬਣ ਕੇ ਗਿਆ। ਜਿਵੇਂ ਅੱਗ ਨਿਕਲਦੀ ਜਾਂਦੀ ਹੈ ਨਾ, ਐਸ ਲੋਟ ਗੋਲਾ ਬਣਦਾ ਫਿਰਿਆ ਗਿਆ। ਉੱਥੇ ਖੇਤ 'ਚ ਜਾ ਕੇ ਉਹਦੇ ਸਰਪੰਚ ਦੇ ਸਾਰਾ ਡਿੱਗਿਆ, ਉਸ ਮਲਬਾ ਇਹਨਾਂ ਦੇ ਖੇਤ 'ਚ ਡਿੱਗਿਆ। ਉੱਥੋਂ ਲੈ ਕੇ 2-2.5 ਕਿਲੋਮੀਟਰ ਦਾ ਫਾਸਲਾ।
ਸਰਪੰਚ ਨੇ ਬੁਲਾਤਾ ਸੀਗਾ।
ਜਿਸ ਤਰ੍ਹਾਂ ਬਜ਼ੁਰਗ ਦੱਸ ਰਹੇ ਸੀ ਕਿ ਤਿੰਨ ਧਮਾਕਿਆਂ ਦੀ ਆਵਾਜ਼ ਸੁਣੀ, ਦੋ ਛੋਟੇ ਛੋਟੇ ਸੀ, ਇੱਕ ਵੱਡਾ ਧਮਾਕਾ ਸੀ।
ਪੂਰਾ ਸੀ ਜੀ ਜਮਾਂ।
ਹਾਂਜੀ, ਹਾਂਜੀ।
ਇਹ ਜਿਹੜੇ ਉਹ ਦੋ ਧਮਾਕਿਆਂ ਦੀ ਛੋਟੀ ਆਵਾਜ਼ ਸੁਣੀ, ਉਹ ਵੀ ਤੁਹਾਡੇ ਪਿੰਡ ਦੀ ਜਾਂ ਆਸੇ-ਪਾਸੇ ਕਿਤੇ?
ਨਹੀਂ, ਇੱਥੇ ਹੀ ਡਿੱਗੇ ਹੋਏ, ਉਹ ਜਦੋਂ ਇੱਥੇ ਫੰਚ ਫਟੇ ਨਾ, ਇਹਨਾਂ ਦੋ ਵਾਹਣਾਂ 'ਚ ਫਟੇ ਆ, ਸਾਡੇ ਨੇੜੇ ਨੇੜੇ ਢਾਣੀਆਂ 'ਚ। ਉਹਨਾਂ ਦੇ ਥੋੜ੍ਹੇ ਥੋੜ੍ਹੇ ਟੁਕੜੇ ਵੀ ਮਿਲੇ ਨਾ। ਤੇ ਜਿਹੜਾ ਵੱਡਾ ਧਮਾਕਾ ਹੋਇਆ, ਉਹ ਸਰਪੰਚ ਦੇ ਵਾਹਣ 'ਚ ਜਾ ਕੇ ਹੋਇਆ।
ਫਿਰ ਪ੍ਰਸ਼ਾਸਨ ਜਾਂ ਜਿਹੜੇ ਹੋਰ ਸੁਰੱਖਿਆ ਵਾਲੇ ਆ ਜਾਂ ਫੌਜ ਆ, ਉਹ ਕਦੋਂ ਕੁ ਆਈ? ਉਹਨਾਂ ਤੱਕ ਸੁਨੇਹਾ ਕਦੋਂ ਪਹੁੰਚਿਆ?
ਉਹਨਾਂ ਤਾਈਂ ਨਹੀਂ ਜੀ, ਆਪਾਂ ਨੂੰ
ਤੜਕੇ ਹੁਣ ਆਏ ਨਾ।
ਹੁਣ ਆਏ ਨੇ?
ਹਾਂ, ਹੁਣ ਉਹ ਗੱਡੀਆਂ ਤਿੰਨ ਆਈਆਂ। ਉਹ ਗੱਡੀਆਂ ਇੱਕ ਤਾਂ ਹੈਗੀ ਫੌਜ ਦੀ, ਇੱਕ ਬੱਸ, ਇੱਕ ਕਾਰ, ਇੱਕ ਮੋਟਰਸਾਈਕਲ ਤੇ ਫੌਜੀ। ਮੈਂ ਛੱਡ ਕੇ ਆਇਆ ਉੱਥੇ ਰਾਹ ਤੇ।
ਠੀਕ ਹੈ ਜੀ।
ਹੁਣ ਤੱਕ ਉਹ ਮਲਬਾ, ਉਹ ਚੀਜ਼ ਉੱਥੇ ਉਵੇਂ ਪਈ ਆ?
ਹਾਂ, ਉੱਥੇ ਨਿਸ਼ਾਨੀ ਪਈ, ਜਾ ਕੇ ਦੇਖ ਲਓ।
ਠੀਕ ਹੈ ਜੀ।
ਮਲਬਾ ਮੈਂ ਜੋ ਕਰ ਦੇਖਿਆ ਜੀ ਅਸੀਂ ਫੋਟੋ ਰਾਈ।
ਪਿੰਡ ਵਾਲੇ ਕੋਈ ਗਏ ਨਹੀਂ ਉੱਥੇ ਨੇੜੇ?
ਨੇੜੇ ਜਾਣ ਦਿੱਤੇ ਨਹੀਂ ਨੇੜੇ ਨੇੜੇ ਜਾਣ ਨਹੀਂ।
ਪੁਲਿਸ ਨੇ। ਨੇੜੇ ਨਹੀਂ ਹੁਣ ਤੇ। ਪਿੰਡ ਵਾਲੇ ਜਿਵੇਂ ਹੁਣ ਤੁਸੀਂ ਹੋ, ਤੁਸੀਂ ਆਖਦੇ ਹੋ ਕਾਕਾ ਪਿੱਛੇ ਰਹੋ ਬਾਬਾ, ਪਿੱਛੇ ਰਹੇ ਹੈ।
ਨਹੀਂ, ਸਵੇਰੇ ਜਦੋਂ ਤੁਸੀਂ ਖੇਤਾਂ ਵੱਲ ਗਏ ਹੋਵੋਗੇ ਤਾਂ ਉਦੋਂ ਤਾਂ ਤੁਸੀਂ ਕੋਲੇ ਜਾ ਕੇ ਦੇਖਿਆ ਹੋਊਗਾ ਕਿ
ਉਵੇਂ ਜਾ ਕੇ ਨਹੀਂ ਦੇਖਿਆ ਹੀ ਰਾਤ ਨੂੰ, ਐਵੇਂ ਝੂਠ ਮਾਰ ਕੀ ਫਾਇਦਾ, ਆਪਦੀ ਜਾਨ ਦੀ ਬਣੀ ਸੀ, ਰਾਤ ਨੂੰ ਹੋਰ ਨਾ ਕੋਈ ਜੱਬ ਹੋ ਜੇ। ਹੈਂ, ਆ ਗੱਲ ਐਵੇਂ ਝੂਠ ਮਾਰਨਾ। ਤੇ ਤੜਕੇ ਦੇਖਿਆ, ਹਾਂ, ਤੜਕੇ ਪੁਲਿਸ ਨੂੰ ਫੋਨ ਕਰਿਆ, ਪੁਲਿਸ ਆ ਗਈ, ਪੁਲਿਸ ਨੇ ਫੌਜ ਨੂੰ ਕਰਿਆ, ਉਹ ਉੱਥੇ ਆਏ ਨਾ। ਹਾਂ, ਵੀਡੀਓ ਪਾਈ ਆ, ਇੱਥੋਂ ਰਾਹ ਹੈ, ਉਹਦੇ ਖੇਤ ਜਾ ਕੇ ਹੁਣ ਦੇਖ ਸਕਦੇ ਮੌਕਾ। ਆ ਗੱਲ ਹੈ ਜੀ।
ਮੱਕੀ ਬੀਜੀ ਹੈ ਚਾਰ ਵਾਲੀ, ਮੱਕੀ ਦੇ ਵਿੱਚ ਡਿੱਗਿਆ ਪਿਆ ਉਹ। ਉਹ ਵੀਡੀਓ 'ਚ ਦੇਖਿਆ ਅਸੀਂ, ਕੋਲੇ ਨਹੀਂ ਗਏ ਆਪਾਂ ਐਵੇਂ ਆਖੀਏ।
ਜਾਂ ਮੈਂ ਝੂਠ ਮਾਰ ਕੇ ਕੀ ਬਾਈ ਜੀ ਐਵੇਂ।
ਉਵੇਂ ਜੋ ਕਰਦੇ ਆ, ਉਹਨਾਂ ਨੇ ਗੱਟੇ ਗੁੱਟੇ ਲਾਏ ਆ ਪਾਸੇ ਉਹਨੇ ਆ ਕੇ।
ਜਿਵੇਂ ਅਸੀਂ ਤੁੰਗਵਾਲੀ ਗਏ, ਤੁੰਗਵਾਲੀ 4 ਫੁੱਟ ਡੂੰਘਾ ਟੋਆ ਪੱਟਤਾ।
ਉੱਥੇ ਹੀ ਪੱਟਿਆ ਪਿਆ।
ਉੱਥੇ ਵੀ ਪੱਟਿਆ ਜੀ ਇਸੇ ਲੋਟ।
ਉਹ ਫਿਰ ਉਹੀ ਗੱਲ, ਪੱਟੇ ਹੀ ਹੋਇਆ।
ਹਾਂ, ਇੱਥੋਂ ਵਾਲਾ ਵੀ ਦੇਖਿਆ ਜੀ ਅਸੀਂ ਉਹਦੇ ਚ ਵੀਡੀਓ ਰਾਹੀਂ, ਤੁੰਗ ਵਾਲੀ ਉਹ ਸ਼ਟਰ ਤੇ ਡਿੱਗਿਆ, ਸ਼ਟਰ ਟੁੱਟਿਆ ਪਿਆ ਦੇਖਿਆ ਗਿਆ ਜੀ।
ਆਸੇ-ਪਾਸੇ ਕੋਈ ਘਰ ਤਾਂ ਨਹੀਂ ਸੀ ਕੋਈ?
ਇੱਥੇ ਘਰ ਨੇੜੇ ਹੈ, ਇਹਨਾਂ ਦੀਆਂ ਢਾਣੀਆਂ ਜ਼ਰੂਰ ਸੀਗੀਆਂ।
ਸੀ ਤੇ ਸਾਡੇ ਘਰ ਨਹੀਂ ਐਡਾ ਹੋਇਆ, ਖੜਕਾ ਜ਼ਰੂਰ ਹੋਇਆ। ਹਾਂ, ਗੇਟ ਹੱਲੇ ਆਏ ਤੇ ਖੜਕਾ ਬਹੁਤ ਹੀ ਜ਼ਿਆਦਾ ਹੋਇਆ ਤੇ ਉੱਥੇ ਘਰ ਨੇੜੇ ਹੈ ਨਹੀਂ ਜਿੱਥੇ ਡਿੱਗਿਆ।
ਤੁੰਗਵਾਲੀ ਜਿਵੇਂ ਘਰ ਨੇੜੇ ਆ ਤੇ ਉਹਨਾਂ ਦੇ ਸ਼ੀਸ਼ੇ ਵਗੈਰਾ ਟੁੱਟ ਕੇ ਹੋਰ ਨੁਕਸਾਨ ਹੋਇਆ?
ਨਹੀਂ, ਐਵੇਂ ਗਲਤ ਹੈ।
ਗੇਟ ਵੱਲਾ ਹੱਲਿਆ।
ਹਾਂ, ਗੇਟ ਹੱਲੇ, ਨੁਕਸਾਨ ਕੋਈ ਨਹੀਂ ਹੋਇਆ। ਹਾਂ, ਤਾਂ ਐਂ।
ਤਾਂ ਕਾਫੀ ਜਿਹੜਾ ਹੈਗਾ ਇਹ ਆਪਣੇ ਆਪ ਦੇ ਵਿੱਚ ਇੱਕ ਦੁਖਦਾਈ ਗੱਲ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਹਿਲਾਂ ਕਦੇ ਜ਼ਿੰਦਗੀ 'ਚ ਤੁਸੀਂ ਤਾਂ ਸਾਡੇ ਦਾਦਿਆਂ ਸਮਾਨ ਹੋ, ਕਦੇ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਸੁਣਦੇ ਰਹੇ ਹਾਂ ਮੇਰੇ ਬਜ਼ੁਰਗਾਂ ਤੋਂ ਕਿ ਨਰੂਆਣੇ ਇੱਕ ਬਹੁਤ ਵੱਡਾ ਧਮਾਕਾ ਹੋਇਆ ਸੀ, ਤੁਹਾਡੇ ਹੈ ਚੇਤੇ ਕੁਛ?
ਨਹੀਂ, ਸਾਡੇ ਨਰੂਆਣੇ ਨਹੀਂ ਸਾਨੂੰ ਪਤਾ, ਕੰਨਾਂ 'ਚ ਧੁਖੀ ਗਏ ਨੇ ਕਈ ਦਿਨ। ਕਈ ਦਿਨ ਧੁਖਦੇ ਰਹੇ ਨੇ ਉਹ।
ਮਤਲਬ ਤੁਹਾਡੀ ਸੁਰਤ 'ਚ ਹੋਇਆ ਉਹ?
ਸਾਡੀ ਸੁਰਤ 'ਚ ਹੋਇਆ। ਉਦੋਂ ਪਹਿਲਾਂ ਵਾਲਾ ਵੀ ਸਾਡੀ ਸੁਰਤ 'ਚ ਹੋਇਆ, ਕਟਾ ਵੜੀ ਹੋਈ ਹੈ ਜਦੋਂ ਮੁਸਲਮਾਨਾਂ ਦਾ ਤੇ ਦਾ ਫਰਕ ਹੋਇਆ, ਉਦੋਂ ਦੀ ਵੀ ਸਾਨੂੰ ਸੁਰਤ ਹੈ।
ਅੱਛਾ, 47 ਦੀ ਵੰਡ ਮਤਲਬ ਉਦੋਂ ਤੁਸੀਂ ਹੈਗੇ ਸੀ?
ਹੈਗੇ ਸੀ ਪੂਰੇ, ਸਾਰੇ ਹੀ ਸਮਝ ਸੀ ਸਾਨੂੰ। ਇੱਥੇ ਗੱਡੀ ਵੱਢੀ ਸੀ ਲਿਆ ਕੇ, ਉਹ ਵੀ ਵੇਖੇ ਸੀ। ਇੱਥੇ ਬੰਦੇ ਵੱਢੇ ਸੀ, ਉਹ ਵੀ ਵੇਖੇ ਸੀ। ਉਹਨੇ ਆਪਦੇ ਟੱਬਰ ਵੱਢਿਆ ਸੀ ਤੇ ਨਾ ਇਹ ਆਪਦਾ ਵੱਢੀ ਸੀਗੀ, ਜਨਾਨੀ ਵੱਢੀ ਸੀ, ਨਾ ਇਹ ਕੁੜੀਆਂ ਵੱਢੀਆਂ ਸੀ, ਨੇ ਆਪਦਾ ਗਲ ਵੱਢਿਆ ਸੀ। ਉਹ ਵੀ ਵੇਖਿਆ।
ਜੀ, ਜਿਵੇਂ
ਇੱਥੇ ਦੱਬੇ ਸੀ, ਉੱਥੇ ਖਾਈ ਪੱਟ ਕੇ।
ਹਾਂਜੀ।
ਕੋਈ ਹੋਣਗੇ 50 ਬੰਦੇ, ਬੁੜੀਆਂ।
ਜੀ।
ਇਹ ਤਾਂ ਹੱਲਾ ਗੁੱਲਾ ਵੇਲੇ।
ਹੱਲਾ ਗੁੱਲੇ ਵੇਲੇ।
ਬਿਲਕੁਲ, ਹਾਂ, ਇਹ ਤਾਂ 47 ਦੀ ਵੰਡ ਦੀ ਗੱਲ ਤੁਸੀਂ ਕਰ ਰਹੇ ਹੋ।
47 ਦੀ ਵੰਡ ਦੀ ਗੱਲ
ਉਸ ਤੋਂ ਬਾਅਦ 65 ਤੇ 71 ਦੀ ਲੜਾਈ ਹੋਈ ਆ। 71 ਦੀ ਲੜਾਈ ਦੇ ਇਰਦ ਗਿਰਦ ਇੱਥੇ ਮੇਰੇ ਖਿਆਲ 'ਚ ਬੰਬ ਸਿੱਟਿਆ ਸੀ।
ਆਹੋ, ਸਿੱਟਿਆ ਸੀ ਨਰੂਆਣੇ ਇੱਥੇ ਆ, ਨਰੂਆਣਾ ਇੱਥੇ ਹੀ ਹੈ, ਨੇੜੇ ਹੀ ਹੈ।
ਹਾਂਜੀ।
ਉਦੋਂ ਸਿੱਟੇ ਸੀ।
ਉਦੋਂ ਕਿਹੋ ਜਿਹਾ ਮਾਹੌਲ ਹੁੰਦਾ ਸੀ? ਅੱਜ ਕੱਲ ਤਾਂ ਜਿਵੇਂ ਹੁਣ ਸਾਡੀ ਉਮਰ ਦੇ ਆ ਜਾਂ ਸਾਡੇ ਤੋਂ ਛੋਟੀ ਉਮਰ ਦੇ ਆ, ਹੁਣ ਤਾਂ ਮਜ਼ਾਕ ਬਣਾ ਰੱਖਿਆ।
ਹੁਣ ਤਾਂ ਮਜ਼ਾਕ ਆਏ ਬਣਾ ਰੱਖਿਆ, ਹੁਣ ਸਰੀਰੀ ਵਾਲੀ ਆ, ਉਦੋਂ ਹੈ ਹੀ ਨਹੀਂ ਸੀ। ਥੋੜੀ ਸੀ। ਉਹ ਕਿਤੇ ਆ ਕੇ ਸਿੱਟ ਕੇ ਬਠਿੰਡੇ ਵੀ ਸਿੱਟੇ ਸੀ ਉਹ। ਮੇਰਾ ਭਾਈ ਤੇ ਮੇਰੀ ਭਰਜਾਈ ਬਠਿੰਡੇ ਰਹਿੰਦੇ ਸੀ, ਮੈਂ ਤੜਕੇ ਹੀ ਦੇਖਿਆ ਕਿ ਉਹ ਤਾਂ ਸਿੱਟੇ ਹੀ ਦਿਨੇ 4 ਵਜੇ।
ਤੇ ਮੈਂ ਕਿਹਾ ਭਾਈ ਉਹਨਾਂ ਨੂੰ ਲਿਆਈਏ ਜਾ ਕੇ। ਜਾ ਕੇ ਅਸੀਂ ਪਿੰਡ ਲਿਆਏ ਸਾਂ। ਮੈਂ ਕਿਹਾ ਸ਼ਹਿਰ 'ਚ ਮਾਰੇ ਨਾ ਜਾਣ, ਸ਼ਹਿਰ 'ਚ ਵੀ ਸਿੱਟੇ ਸੀ।
ਬਿਲਕੁਲ।
ਲੀਹਾਂ ਚੱਕੀਆਂ ਸੀ। ਉਦੋਂ ਸਾਨੂੰ ਇੰਨਾ ਕੁ ਪਤਾ ਹੈ।
ਉਦੋਂ ਅਸੀਂ ਨਾ ਬਜ਼ੁਰਗਾਂ ਤੋਂ ਗੱਲ ਸੁਣਦੇ ਹਾਂ ਵੀ ਜਦੋਂ ਇਹ ਨਰੂਆਣੇ ਧਮਾਕਾ ਹੋਇਆ ਸੀ, ਉਦੋਂ ਵੀ ਜਿਹੜਾ ਦੁਸ਼ਮਣਾਂ ਨੇ ਰੇਲਵੇ ਸਟੇਸ਼ਨ ਨੂੰ ਨਿਸ਼ਾਨਾ ਬਣਾਉਣਾ ਸੀ, ਪਰ ਉਹ ਆਸੇ-ਪਾਸੇ ਕਿਤੇ ਡਿੱਗ ਪਿਆ।
ਉਹ ਬਹੁਤ ਐਂ ਹੋ ਗਿਆ ਨਾ, ਉੱਥੋਂ ਡਰ ਗਏ ਵੀ ਇੱਥੇ ਫੇਰ ਨਾ ਆ ਜਾਣਾ, ਉੱਥੋਂ ਡਰਦੇ ਨਰੂਆਣੇ ਨੂੰ ਹੋ ਗਏ, ਜਾਂਦੇ ਉੱਥੇ ਸਿੱਟ ਗਏ।
ਹਾਂ, ਤੇਲ ਵਾਲੀ ਗੱਡੀ ਤੇ ਡਿੱਗਿਆ ਸੀ।
ਹਾਂ ਹਾਂ ਹਾਂ, ਉੱਥੇ ਸਿੱਟਿਆ ਸੀ। ਉਹਦਾ ਨਹੀਂ ਇੰਨਾ ਸਾਨੂੰ ਪਤਾ ਤੇ ਜਾਣੀ ਦੱਸਦੇ ਸੀ ਵੀ ਕੰਧਾਂ 'ਚ ਡਿੱਗੇ ਨਾ, ਕੰਧਾਂ 'ਚ ਧੁੱਕੀ ਗਏ ਨਾ।
ਉਦੋਂ ਵੀ ਬੰਦ ਕਰਾਈਆਂ ਸੀ।
ਲਾਈਟਾਂ ਉਦੋਂ ਵੀ ਬੰਦ ਹੋਈਆਂ।
ਹਾਂ, ਉਦੋਂ ਲਾਈਟ ਆ ਗਈ ਸੀ ਪਿੰਡਾਂ 'ਚ।
ਆ ਗਈ ਸੀ, ਆ ਗਈ ਸੀਗੀ, ਲਾਈਟ ਸੀਗੀ। ਸਾਰਾ ਕੁਛ ਸੀਗਾ।
ਚੁੱਲ੍ਹੇ ਵੀ ਬੰਦ ਕਰਾਏ 4 ਵਜੇ ਤੋਂ ਬਾਅਦ।
ਪਰ ਇੱਕ ਹੋਰ ਦੇਖੋ ਸਮੇਂ ਦਾ ਕਿੰਨਾ ਫਰਕ ਪੈ ਗਿਆ ਵੀ 71 ਦੇ ਵੇਲੇ ਤਾਂ ਲਾਈਟ ਟਾਮੀ ਟਾਮੀ ਸੀ ਪਿੰਡਾਂ 'ਚ, ਕੱਚੇ ਘਰ ਸੀ।
ਕਿਤੇ ਹੀ ਸੀਗੇ।
ਪਰ ਹੁਣ ਤਾਂ ਜੇ ਲਾਈਟ ਵੀ ਕੱਟ ਦੇਣਗੇ, ਹਰੇਕ ਦੇ ਘਰੇ ਇਨਵਰਟਰ ਆ, ਜਨਰੇਟਰ ਆ, ਮੋਬਾਈਲ ਆ, ਹੋਰ ਸਾਧਨ ਬਥੇਰੇ ਹੈਗੇ ਆ। ਬਥੇਰਾ ਪਿੰਡਾਂ 'ਚ ਅਨਾਉਂਸਮੈਂਟ ਹੁੰਦੀ ਆ ਵੀ ਭਾਈ ਆਪਦੀਆਂ ਲਾਈਟਾਂ ਬੰਦ ਕਰ ਦਿਓ, ਪਰ ਕੋਈ ਕੋਈ ਕਰਦਾ, ਕੋਈ ਨਹੀਂ ਕਰਦਾ।
ਅੰਦਰ ਤਾਂ ਕਿਸੇ ਨੇ ਛੱਡੇ ਸੀਗੇ ਪੱਖੇ ਪੁੱਖੇ, ਬਾਹਰਲੇ ਸਾਰੇ ਬੰਦ ਕਰਤੇ ਸੀ। ਉਹਦੀ ਲਾਈਟ ਬੰਦ ਹੋ ਗਈ।
ਹਾਂਜੀ।
ਜਦੋਂ ਲਾਈਟ ਬੰਦ ਹੋ ਗਈ ਤੇ ਪੱਖੇ ਦਾ ਬੰਦ ਹੋਣਾ ਹੀ ਸੀ। ਜਦੋਂ ਪੱਖੇ ਛੱਡਦੇ ਨੇ ਅੰਦਰ ਕੰਪਿਊਟਰ ਲੱਗੇ ਨੇ ਲੋਕਾਂ ਦੇ, ਉਹ ਛੱਡਦੇ ਤਾਂ ਫਿਰ ਜਵਾਕ ਬਿਲਕਦੇ ਨੇ, ਤੈਨੂੰ ਪਤਾ ਹੈ, ਉਹ ਖਿੱਚ ਲੈਂਦੇ ਛੇਤੀ। ਕੰਪਿਊਟਰ ਸਾਰੀ ਰਾਤ ਚੱਲਦੇ ਨਹੀਂ।
ਹੁਣ ਤਾਂ ਇੱਕ ਇਹ ਵੀ ਹੈ ਨਾ ਵੀ ਤੁਸੀਂ ਤਾਂ ਉਦੋਂ ਕੱਚੇ ਘਰ ਹੁੰਦੇ ਸੀ, ਬਾਹਰ ਪੈਣ ਦੀ ਆਦਤ ਸੀ, ਹੁਣ ਤਾਂ ਏਸੀ ਬਿਨਾਂ ਕੋਈ ਰਹਿ ਨਹੀਂ ਸਕਦਾ।
ਅਰੇ ਮੈਂ ਤਾਂ ਬਾਹਰ ਹੀ ਪੈਂਦਾ ਹੁੰਦਾ।
ਹਾਂ, ਤੁਸੀਂ ਤਾਂ ਬਾਹਰ ਹਾਂਜੀ।
ਇੱਕ ਮੇਰਾ ਮੁੰਡਾ ਵੀ ਬਾਹਰ ਪੈਂਦਾ ਹੈ। ਬਾਹਰ ਪੈਂਦੇ ਆ, ਬਾਹਰ ਸਾਡੀ ਨਿਗਾਹ ਸੀ। ਤਿੰਨ ਪੜਾਕੇ ਜੇ ਇੱਧਰ ਪਏ ਤੇ ਚੌਥਾ ਫਿਰ ਗਾਹਾਂ ਜਾ ਕੇ ਪਿਆ। ਚਾਰ ਪੜਾਕੇ ਜੇ ਪਏ ਰਾਤ। ਇਹਨਾਂ ਦਾ ਨਹੀਂ ਸਾਨੂੰ ਪਤਾ ਲੱਗਿਆ ਕੀ ਸਿੱਟਿਆ ਕੀ ਨਾ ਸਿੱਟਿਆ। ਮੰਜੇ ਤੇ ਬੈਠੇ ਸਾਂ, ਉੱਥੇ ਬੈਠੇ ਰਹੇ ਹਾਂ ਬਸ। ਨੀਂਦ ਵੀ ਨਹੀਂ ਆਈ ਫਿਰ, ਸਾਰੀ ਰਾਤ ਬੋਲੀ ਗਏ ਲੋਕ।
ਜੀ।
ਇਹੋ ਜਿਹਾ ਕੰਮ ਹੋਇਆ।
ਪੁਰਾਣੀਆਂ ਲੜਾਈਆਂ ਵੇਲੇ ਦੀ ਹੋਰ ਕੀ ਕੀ ਗੱਲਾਂ ਚੇਤੇ ਆ ਬਾਪੂ ਜੀ ਤੁਹਾਡੇ?
ਉਹ ਤਾਂ ਚੇਤੇ ਤਾਂ ਆਏ ਆ ਵੀ ਲੋਕ ਲੋਕਾਂ ਨੂੰ ਮਾਰੀ ਗਏ ਨੇ, ਮੁਸਲਮਾਨ ਜੱਟਾਂ ਨੂੰ ਮਾਰੀ ਗਏ, ਜੱਟ ਮੁਸਲਮਾਨਾਂ ਨੂੰ ਮਾਰੀ ਗਏ ਨੇ। ਤੇ ਬਾਕੀ ਇੱਥੋਂ ਕੱਢੀ ਗਏ ਨੇ ਬਾਹਰ ਅੰਦਰ। ਇੱਥੇ ਸਾਡੀ ਜਵਾਰ ਬੀਜੀ ਸੀ। ਮੈਂ ਨਰਮ ਜਿਹਾ ਸਾਂ, ਮੇਰਾ ਪਿਓ ਚਰੀ ਵੱਢਣ ਗਿਆ, ਨਾਲ ਮੈਂ ਵਗ ਗਿਆ। ਤੇ ਉੱਥੇ ਲੜਕੀ ਰੋਈ ਆ, ਵਿੱਚ ਬੈਠਿਆ ਜਵਾਕ ਰੋਵੇ, ਬੱਚਾ ਹੋ ਗਿਆ ਉਹਦੇ, ਬੱਚਾ ਹੋਣਾ 18-20 ਸਾਲ ਦੀ ਲੜਕੀ ਸੀ। ਤੇ ਜੇ ਮੈਂ ਵਿੱਚ ਵੜਿਆ, ਮੱਲੋ ਮੱਲੀ ਮੈਨੂੰ ਆਂਹਦਾ ਕਿ ਦੇਖੀਂ ਗਾਹਾਂ ਮੁਸਲਮਾਨ ਬੈਠੇ ਹੋਣ, ਆਪਾਂ ਨੂੰ ਮਾਰ ਦੇਣ। ਤੇ ਜਵਾਕਾਂ ਨੂੰ ਕੀ ਪਤਾ ਤਾਂ ਮੈਂ ਵੜ ਗਿਆ ਉਹਦੇ ਵਿੱਚ। ਤੇ ਮੈਂ ਆ ਕੇ ਦੱਸਿਆ, ਮੈਂ ਕਿਹਾ ਤਾਂ ਲੜਕੀ ਬੈਠੀ ਆ ਬੱਚਾ ਲਈ, ਤੇ ਉਹ ਆਪਦਾ ਜਵਾਕ ਰੋਂਦਾ ਤੇ ਉਹਦਾ ਮੂੰਹ ਸੁੱਕਿਆ ਪਿਆ, ਖਬਰ ਕਿਦੋਂ ਦੀ ਭੱਜੀ ਸੀ।
ਬਿਲਕੁਲ।
ਤੇ ਭਾਈ ਉਹ ਆਂਹਦਾ ਕਿ ਕਿੱਥੇ ਬੈਠੀ ਆ, ਮੈਂ ਫਿਰ ਉਹ ਵੜ ਗਿਆ ਵਿੱਚ। ਫਿਰ ਜਾ ਕੇ ਦੇਖ ਕੇ ਆਇਆ, ਉਹਨੂੰ ਆਂਹਦਾ ਭਾਈ ਇੱਥੇ ਬੈਠੀ ਸੀ, ਮੈਂ ਪਾਣੀ ਘੱਲਦਾ। ਅਸੀਂ ਪਿੰਡ ਨੂੰ ਆ ਗਏ। ਪਿੰਡ ਆ ਕੇ ਮੈਂ ਪਾਣੀ ਦਾ ਡੋਲੂ ਲੈ ਕੇ ਗਿਆ। ਫਿਰ ਉਹਨੂੰ ਪਿਆ ਕੇ ਆਇਆ, ਮੈਂ ਕਿਹਾ ਇੱਥੇ ਬੈਠੀ ਰਹੀ, ਮੇਰੀ ਮਾਂ ਨੇ ਅੰਨ ਰਿੰਨ੍ਹਤਾ। ਫਿਰ ਉਹਨੂੰ ਅੰਨ ਫੜਾ ਕੇ ਆਇਆ। ਫਿਰ ਡੋਲੂ ਪਾਣੀ ਦਾ ਫੜਾ ਕੇ ਆਇਆ। ਫਿਰ ਡੋਲੂ ਪਾਣੀ ਦਾ ਫੜਾ ਕੇ ਮੈਂ ਕਿਹਾ ਇੱਥੇ ਬੈਠੀ ਰਹੀ ਤੇ ਦਿਨੇ ਤਾਂ ਲਿਜਾਣ ਨਹੀਂ ਦਿੰਦੇ ਲੋਕ, ਇਤਰਾਜ਼ ਕਰਦੇ ਸੀ ਮੁਸਲਮਾਨਾਂ ਨੂੰ ਪਾਲਦੇ ਨਾ। ਤੇ ਭਾਈ ਫਿਰ ਸੋਤੇ ਲਿਆਏ, ਫਿਰ 2 ਮਹੀਨੇ ਘਰੇ ਰੱਖੀ।
ਜੀ।
ਫਿਰ ਜਦੋਂ ਟਿਕ ਟਕਾ ਹੋ ਗਿਆ, ਫਿਰ ਉਹ ਲੈ ਗਏ ਆ ਕੇ, ਆ ਗਏ ਉਹ ਛੱਡ ਕੇ ਭੱਜ ਗਏ ਸੀ, ਰਾਹ ਸਾਡੇ ਕੋਲ ਦੀ ਲੰਘਦਾ ਸੀ ਨਾ।
ਆਹੀ ਰਾਹ ਸੀ।
ਜੀ। ਉਦੋਂ ਬਹੁਤ ਧਰਮੀ ਲੋਕ ਵੀ ਸੀਗੇ, ਚੰਗੇ ਵੀ ਸੀ, ਜਿਨ੍ਹਾਂ ਨੇ ਬਹੁਤ ਸਾਰੀਆਂ ਜਾਨਾਂ ਬਚਾਈਆਂ। ਹੁਣ
ਵਿੱਚ ਹੁਣ ਵੀ ਹੈਗੇ। ਐਂ ਤਾਂ ਸੋਚੀਏ, ਸਾਡੇ ਹੁਣ ਤੇਲੀ ਬੈਠੇ ਨਾ। ਤੇ ਹੁਣ ਉਹਨਾਂ ਨੂੰ ਕੱਢਦੇ ਨੇ ਲੋਕ, ਇੱਥੇ ਮਸੀਤਾਂ ਬਣਾ ਛੱਡੀਆਂ ਨਾ। ਅੱਗੇ ਤਾਂ ਮਸੀਤਾਂ ਹੈ ਨਹੀਂ ਸੀ।
ਹੁਣ ਤਾਂ ਬਹੁਤ ਫਰਕ ਪੈ ਗਿਆ, ਹੁਣ ਤਾਂ ਬਹੁਤ ਸਾਂਝ ਵੱਧ ਗਈ ਆ।
ਪੈ ਗਿਆ, ਹੁਣ ਸਿਆਣੇ ਹੋ ਗਏ। ਆ ਜਿਹੜਾ ਪਾਪ ਕਰਦੇ ਨੇ, ਰਾਤ ਨੂੰ ਕਰਦੇ ਨੇ, ਕਿਸੇ ਨੇ ਲਾਗਾ ਨਹੀਂ ਦੇਗਾ ਨਹੀਂ, ਇਹ ਕਿਉਂ ਕਰਦੇ ਨੇ? ਇਹ ਮਾੜੀ ਗੱਲ ਹੈ।
ਬਿਲਕੁਲ। ਹੁਣ ਤਾਂ ਹਾਲਾਂਕਿ ਲੜਾਈ ਲੱਗੀ ਆ ਤੇ ਲੋਕ ਇਹ ਕਹਿ ਰਹੇ ਆ ਵੀ ਲੜਾਈ ਦਾ ਜਿਹੜਾ ਨੁਕਸਾਨ ਆ ਸਭ ਤੋਂ ਵੱਡਾ ਪੰਜਾਬ ਨੂੰ ਹੋਊ, ਭਾਵੇਂ ਇੱਧਰਲੇ ਪੰਜਾਬ ਨੂੰ ਹੋਵੇ, ਭਾਵੇਂ ਉੱਧਰਲੇ ਪੰਜਾਬ ਨੂੰ।
ਉਹ ਠੀਕ ਹੈ, ਉਹ ਤਾਂ ਹੈਗਾ ਹੀ।
ਹੈ ਨਾ?
ਉਹ ਤਾਂ ਹੈਗਾ ਹੀ। ਲੜਾਈ ਕਿਉਂ ਕਰਦੇ ਨੇ ਤੇ ਕੀ ਲੋੜ ਹੈ ਤੇ ਕਿਉਂ ਦੁਨੀਆ ਦੁਨੀਆ ਮਾਰਦੀ ਹੈ? ਤੁਹਾਡੇ ਨਾਲ ਸਾਡਾ ਕੀ ਗੁੱਸਾ ਹੈ ਤੇ ਸਾਡੇ ਨਾਲ ਤੁਹਾਡਾ ਕੀ ਗੁੱਸਾ ਹੈ? ਇਹ ਕਿਉਂ ਕਰਦੇ ਨੇ? ਇਹ ਹੋਣੀ ਚਾਹੀਦੀ ਨਹੀਂ।
ਬਿਲਕੁਲ। ਪਰ ਬਾਪੂ ਜੀ, ਗੱਲ ਤੁਹਾਡੀ ਸਹੀ ਆ, ਲੜਾਈ ਹੋਣੀ ਨਹੀਂ ਚਾਹੀਦੀ, ਪਰ ਹੁਣ ਮਾਹੌਲ ਹੀ ਇੰਨਾ ਜ਼ਿਆਦਾ ਤੱਤਾ ਹੋ ਗਿਆ, ਇੰਨਾ ਗਰਮ ਹੋ ਗਿਆ।
ਬਿੱਲੂ, ਮੈਨੂੰ ਐਂ ਦੱਸ, ਅੱਗੇ ਭਰਾ ਤੇ ਭਰਾ ਲਹੂ ਡੋਲਦੇ, ਹੁਣ ਭਰਾ ਨੂੰ ਭਰਾ ਮਾਰਦਾ ਹੈ। ਮਾਰਦਾ ਕਿ ਨਹੀਂ? ਤੇ ਫਿਰ ਉਹੀ ਗੱਲ ਹੈ, ਹੈਂ, ਵੀ ਲੜਾਈ ਹੋਈ ਬਣਾ ਤੇ ਇਹ ਫਿਰ ਇਹ ਮਰਵਾਊ ਤੇ ਆਪਾਂ ਨੂੰ, ਸਿੱਖ ਦੀ ਕੌਮ ਨੂੰ ਜਰਦਾ ਨਹੀਂ।
ਬਹੁਤ ਅਸੀਂ ਦੇਖੀਆਂ ਨੇ ਖਬਰਾਂ ਜਿਨ੍ਹਾਂ ਦੇ ਵਿੱਚ ਉਧਰਲੇ ਪਾਸੇ ਵੀ ਸਿੱਖ ਨੌਜਵਾਨ ਫੌਜ ਦੇ ਵਿੱਚ ਹੈਗੇ ਆ।
ਹਾਂ, ਸਿੱਖ ਤਾਂ ਆਪਣੀ ਨਾ, ਜੇ ਹੁਣ ਤੂੰ ਦਾੜ੍ਹੀ ਕੱਟ ਲਈ ਤਾਂ ਬੱਚਾ ਸਾਡਾ ਹੀ ਹੈ।
ਬਿਲਕੁਲ ਬਿਲਕੁਲ।
ਹੈਂ, ਤੇ ਆਹ ਗੱਲ ਹੈ ਵੀ ਭਾਈ ਇਹ ਵਿਰੋਧੀ ਕਰਦਾ ਹੈ, ਵਿਰੋਧੀ ਕਰਕੇ ਹਾਂ ਹੋਣਾ ਚਾਹੀਦਾ ਨਹੀਂ, ਆਪਾਂ ਤਾਂ ਤੇ ਹੋਣਾ ਚਾਹੀਦਾ ਨਹੀਂ, ਉਹਨੂੰ ਚੰਗਾ ਲੱਗਦਾ ਹੈ।
ਇਸ ਗੱਲ ਦਾ ਤਾਂ ਪੰਜਾਬ 'ਚ ਤਾਂ ਪਤਾ ਹੀ ਨਹੀਂ ਸੀ ਵੀ ਪਾਕਿਸਤਾਨ ਵਾਲੇ ਬੋਲਣਗੇ ਵੀ ਇੱਥੇ ਆਪਾਂ ਨੂੰ ਆਪਣੇ ਤੇ ਬੰਬ ਸਿੱਟਣਗੇ। ਇਸ ਗੱਲ ਦਾ ਕੋਈ ਪਤਾ ਸੀਗਾ ਕਿਸੇ ਨੂੰ? ਕੋਈ ਪਤਾ ਹੀ ਨਹੀਂ ਸੀ। ਸਿੱਟ ਤੇ ਫਿਰ ਪਤਾ ਲੱਗਿਆ ਵੀ ਆਪਾਂ ਨੂੰ ਤਾਂ ਮਾਰਦੇ ਨੇ, ਤੇ ਹੋਰ ਤਾਂ ਕੋਈ ਪਤਾ ਨਹੀਂ ਲੱਗਿਆ। ਹੋਰ ਤਾਂ ਕੋਈ ਗੱਲ ਨਹੀਂ ਹੋਈ, ਕੁਝ ਨਹੀਂ ਹੋਇਆ।
ਪਰ ਮਾਹੌਲ ਇਹੋ ਜਿਹਾ ਬਣ ਗਿਆ। ਇੱਧਰ ਵੀਰ ਸਾਡੇ ਨਾਲ ਨੇ। ਵੀਰੇ, ਕੀ ਨਾਮ ਹੈ ਤੁਹਾਡਾ ਜੀ?
ਜਸਕਰਨ ਸਿੰਘ ਆ ਬਾਈ।
ਜਸਕਰਨ ਜੀ, ਰਾਤੀ ਤਿੰਨ ਧਮਾਕੇ ਹੋਏ, ਬਜ਼ੁਰਗ ਦੱਸ ਰਹੇ ਨੇ, ਹੋਰ ਪਿੰਡਾਂ ਵਾਲੇ ਦੱਸ ਰਹੇ ਨੇ, ਦੋ ਧਮਾਕਿਆਂ ਦੀ ਆਵਾਜ਼ ਥੋੜੀ ਧੀਮੀ ਸੀ ਤੇ ਇੱਕ ਦੀ ਬੜੀ ਜ਼ਬਰਦਸਤ ਸੀ।
ਹਾਂਜੀ ਹਾਂਜੀ।
ਕੀ ਇੱਕਦਮ ਆਇਆ ਮਨ ਦੇ ਵਿੱਚ ਵੀ ਕੀ ਹੋ ਗਿਆ?
ਹਾਂਜੀ, ਡਰ ਦਾ ਮਾਹੌਲ ਸੀਗਾ ਬਹੁਤ ਜ਼ਿਆਦਾ। ਤੇ ਵੈਸੇ ਪੰਜਾਬ ਦੇ ਵਿੱਚ ਗਲਤ ਆਇਆ ਸੀ ਤੇ ਗਲਤੀ ਮੰਨਦੇ ਪੰਜਾਬ ਨਹੀਂ ਚਾਹੁੰਦਾ ਜੰਗ। ਗੁਜਰਾਤ ਦਾ ਏਰੀਆ ਪਿਆ, ਰਾਜਸਥਾਨ ਪਿਆ, ਉੱਧਰ ਜੰਗ ਲਾ ਲੈਣ। ਵੈਸੇ ਪੰਜਾਬ ਨਾ ਉੱਧਰਲਾ ਪੰਜਾਬ ਜੰਗ ਚਾਹੁੰਦਾ, ਨਾ ਇੱਧਰਲਾ ਪੰਜਾਬ ਜੰਗ ਚਾਹੁੰਦਾ।
ਇਹ ਸੋਸ਼ਲ ਮੀਡੀਆ ਤੇ ਇੱਕ ਕੈਂਪੇਨ ਵੀ ਚੱਲ ਰਹੀ ਆ ਵੀ ਨੋ ਵਾਰ ਇਨ ਪੰਜਾਬ, ਇਹ ਚੱਲ ਰਹੀ ਆ। ਬਹੁਤ ਬੁੱਧੀਜੀਵੀ ਸਮਝਦਾਰ ਲੋਕ, ਲੇਖਕ, ਕਲਾਕਾਰ ਲੋਕ ਅੱਗੇ ਆ ਰਹੇ ਆ ਵੀ ਅਸੀਂ ਇੱਕ ਕੈਂਪੇਨ ਚਲਾਈਏ ਵੀ ਪੰਜਾਬ ਨੂੰ ਜੰਗ ਦਾ ਅਖਾੜਾ ਨਾ ਬਣਾਓ।
ਉਹ ਤਾਂ ਹੈ ਜੀ, ਬਿਲਕੁਲ ਜੀ। ਇਹ ਜਦੋਂ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਾਂ ਹੁਣ ਕਿੰਨੀਆਂ ਵਾਰਾਂ ਦੇਖਦੇ ਹਾਂ, ਇਹ ਪੰਜਾਬ ਤੋਂ ਸਟਾਰਟ ਕਰਦੇ ਜੀ। ਦੇਖੋ, ਪਹਿਲਾਂ ਇਹਨਾਂ ਨੇ ਪੰਜਾਬ ਵੱਖ ਕੀਤਾ, ਹਰਿਆਣਾ ਵੱਖ ਕੀਤਾ, ਹਿਮਾਚਲ ਵੱਖ ਕੀਤਾ, ਉਹ ਤੋਂ ਬਾਅਦ ਦੋ ਜ਼ਿਲ੍ਹੇ ਹੋਰ ਵੱਖ ਕਰ ਰਹੇ ਆ। ਹੁਣ ਇਹ ਪੰਜਾਬ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਪੰਜਾਬ ਨੂੰ ਖਤਮ ਕਰਨਾ, ਗੱਲ ਮੁਕਾਓ ਇਹਨਾਂ ਨੇ। ਇਹਨਾਂ ਨੇ ਪੰਜਾਬ ਖਤਮ ਕਰਨਾ, ਹੋਰ ਕੁਝ ਨਹੀਂ, ਬਸ ਐਂਡ ਵਾਲੀ ਗੱਲ ਆ।
ਜਿਸ ਤਰ੍ਹਾਂ 2-3 ਦਿਨਾਂ ਤੋਂ ਚੱਲ ਰਿਹਾ ਸੀ ਵੀ ਅਲਰਟ ਰਹੋ, ਆਹ ਆਹ ਹਦਾਇਤਾਂ ਦਿੱਤੀਆਂ ਗਈਆਂ, ਲਾਈਟਾਂ ਨਹੀਂ ਜਗਾਉਣੀਆਂ, ਐਂ ਨਹੀਂ ਕਰਨਾ, ਉਹ ਸਾਰੀਆਂ ਚੀਜ਼ਾਂ ਤੁਹਾਡੇ ਕੋਲੇ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਆ ਰਹੀਆਂ ਹੋਣੀਆਂ, ਤੁਸੀਂ ਵੀ ਫੋਲੋ ਕਰ ਰਹੇ ਹੋਵੋਗੇ, ਪਰ ਇਹ ਸੀ ਮਨ ਦੇ ਵਿੱਚ ਵੀ ਇੱਕਦਮ ਰਾਤ ਹੀ ਆਹ ਹੋ ਜਾਊਗਾ?
ਨਹੀਂ, ਇਹ ਨਹੀਂ ਸੀਗਾ ਜੀ, ਇਹ ਅਚਾਨਕ ਹੋਇਆ ਜੀ।
ਹਾਂ, ਕਿਉਂਕਿ ਆਪਾਂ ਸਰਹੱਦੀ ਜਿਹੜੇ ਇਲਾਕੇ ਨੇ, ਸਰਹੱਦੀ ਇਲਾਕਿਆਂ ਦੀ ਤਾਂ ਆਪਾਂ ਗੱਲਬਾਤ ਸੁਣ ਰਹੇ ਹਾਂ। ਹਾਂਜੀ, ਸਰਹੱਦੀ ਇਲਾਕਿਆਂ ਦੀ ਤਾਂ ਆਪਾਂ ਗੱਲਬਾਤ ਸੁਣ ਰਹੇ ਹਾਂ ਵੀ ਇਹ ਪਠਾਨਕੋਟ 'ਚ ਵੀ ਹੋ ਰਿਹਾ ਹੈਗਾ, ਫਿਰੋਜ਼ਪੁਰ 'ਚ ਵੀ ਹੋ ਰਿਹਾ, ਅੰਮ੍ਰਿਤਸਰ 'ਚ ਵੀ ਹੋ ਰਿਹਾ, ਗੁਰਦਾਸਪੁਰ 'ਚ ਹੋਇਆ, ਪਰ ਇਹ ਆਪਣੇ ਮਨ 'ਚ ਆਪਾਂ ਸੋਚਿਆ ਨਹੀਂ ਸੀ ਵੀ ਬਠਿੰਡੇ ਵੀ ਹੋ ਜੂ।
ਨਹੀਂ, ਇਹ ਨਹੀਂ ਸੋਚਿਆ ਸੀਗਾ ਜੀ ਇਹ, ਕਿਉਂਕਿ ਆਪਾਂ ਜਦੋਂ ਕੋਈ ਵੀ ਖਬਰ ਸੁਣਦੇ ਤਾਂ ਬਾਰਡਰ ਏਰੀਆ ਨੂੰ ਕਿਸੇ ਨੂੰ ਠਾ ਤਾਂ ਠਾਉਣ ਵਾਲੀਆਂ ਗੱਲਾਂ ਵੀ ਨਹੀਂ ਸੁਣੀਆਂ, ਅਸੀਂ ਨਹੀਂ ਸੁਣੀਆਂ ਸੀਗੀਆਂ ਜੀ। ਪਹਿਲੀ ਵਾਰ ਦੇਖ ਰਹੇ ਹਾਂ ਅਸੀਂ ਤਾਂ ਵੀ ਬਾਰਡਰ ਦੇ ਪਿੰਡਾਂ ਨੂੰ ਠਾਇਆ, ਤਾਂ ਸਾਨੂੰ ਉਦੋਂ ਸ਼ੱਕ ਇਹ ਜ਼ਰੂਰ ਤਾਂ ਗੱਲ ਦਾ ਹੋ ਗਿਆ ਸੀਗਾ ਸਾਨੂੰ ਵੀ ਕੁਛ ਨਾ ਕੁਛ ਹੋਣ ਵਾਲਾ, ਪਰ ਇਹ ਨਹੀਂ ਪਤਾ ਵੀ ਸਾਡੇ ਤੱਕ ਕੁਛ ਹੋਊਗਾ।
ਜੀ। ਤਾਂ ਨੌਜਵਾਨ ਵੀਰ ਨੇ ਬਹੁਤ ਸੋਹਣੀ ਗੱਲ ਕਹੀ, ਪੰਜਾਬ ਨੂੰ ਜੰਗ ਦਾ ਅਖਾੜਾ ਬਣਾਉਣਾ ਸਹੀ ਨਹੀਂ ਹੈ। ਕਿਤੇ ਨਾ ਕਿਤੇ ਲੋਕ ਇਹ ਚਾਹੁੰਦੇ ਆ ਵੀ ਪੰਜਾਬ 'ਚ ਕਿਸੇ ਤਰ੍ਹਾਂ ਦੀ ਕੋਈ ਲੜਾਈ ਨਾ ਹੋਵੇ, ਹੋਰ ਜਿੱਥੇ ਕਿਤੇ ਮਰਜ਼ੀ ਕਰ ਲੇ ਕੋਈ, ਕਿਉਂਕਿ ਪੰਜਾਬ ਹਮੇਸ਼ਾ ਸ਼ਾਂਤੀ ਚਾਹੁੰਦਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇੱਧਰ ਵੀ ਸਾਡੇ ਦਸਾਂ ਗੁਰੂਆਂ ਦੀ ਚਰਨ ਛੋਹ ਧਰਤੀ ਆ ਤੇ ਉੱਧਰ ਵੀ ਸਾਡੇ ਗੁਰੂਆਂ ਦੀ ਚਰਨ ਛੋਹ ਧਰਤੀ ਆ।
ਮਾੜਾ ਗਿਣਦਾ ਹੈ, ਸਿੱਖ ਕੌਮ ਨੂੰ ਮਾੜਾ ਗਿਣਦਾ ਹੈ ਵੀ ਸਿੱਖ ਕੌਮ ਨੂੰ ਮੈਂ ਖਤਮ ਕਰ ਦਿਆਂ। ਹੋਰ ਤਾਂ ਕੋਈ ਮਸਲਾ ਨਹੀਂ ਬਿੱਲੂ, ਜੇ ਤੁਸੀਂ ਆਏ ਹੋ, ਤੁਸੀਂ ਸਾਨੂੰ ਉੱਥੇ ਮਿੱਠੇ ਬੋਲੇ, ਅਸੀਂ ਤੁਹਾਨੂੰ ਆਖੇ ਵੀ ਵੜੋ ਨਾ, ਉਹ ਗੱਲ ਕਰਦਾ ਇਹ ਵੀ ਖਤਮ ਸਿੱਖ ਨੂੰ ਵੀ ਬੱਚਾ ਨੂੰ ਮੈਂ ਛੱਡਾਂ ਨਾ।
ਬਾਈ ਜੀ, ਧਮਾਕਿਆਂ ਤੋਂ ਬਾਅਦ ਇੱਕ ਤਰ੍ਹਾਂ ਜਿਹੜਾ ਹੈਗਾ ਪੂਰੇ ਤਰ੍ਹਾਂ ਦਾ ਡਰ ਦਾ ਵੀ ਮਾਹੌਲ ਹੈ। ਜਿੱਦਾਂ ਅਸੀਂ ਤੁੰਗ ਵਾਲੀ ਲੋਕ ਕਹਿ ਰਹੇ ਸੀ ਵੀ ਉਦੋਂ ਬਾਅਦ ਤਾਂ ਸਾਨੂੰ ਨੀਂਦ ਹੀ ਨਹੀਂ ਆਈ, ਪੂਰੇ ਪਿੰਡ ਨੂੰ ਐਂ ਲੱਗੀ ਗਿਆ ਵੀ ਜੇ ਰਾਤ ਤਾਰੇ ਵੀ ਦਿਖਦੇ ਸੀ, ਐਂ ਲੱਗਦਾ ਸੀ ਵੀ ਕੁਝ ਆ ਰਿਹਾ ਹੈਗਾ।
ਨਹੀਂ ਜੀ, ਕੋਈ ਇੰਨਾ ਡਰ ਡੁਰ ਨਹੀਂ ਸੀਗਾ ਬਾਹਲਾ। ਮੈਂ ਤਾਂ ਮੂੰਹ ਡਰਦਾ ਡੁਰਦਾ ਵੀ ਘੱਟ ਹੀ ਹੈ। ਦੂਜੇ ਅੱਧੇ ਤਾਂ ਅੰਦਰ ਹੀ ਵੜ ਜਾਂਦੇ ਦੇਖ ਕੇ।
ਤੁਹਾਡਾ ਦਿਲ ਤਕੜਾ?
ਹਾਂ, ਹਾਂ।
ਕੀ ਖਾਂਦੇ ਹੋ?
ਮੈਂ ਬਹੁਤ ਚੀਜ਼ਾਂ ਖਾਂਦਾ।
ਇੱਕ ਪੰਜਾਬੀਆਂ ਦੀ ਇਹ ਖਾਸੀਅਤ ਆ ਵੀ ਜਦੋਂ ਭਾਵੇਂ ਸੰਕਟ ਦਾ ਮਾਹੌਲ ਵੀ ਹੋਵੇ, ਚੜ੍ਹਦੀ ਕਲਾ 'ਚ ਰਹਿੰਦੇ ਆ।
ਹਾਂਜੀ, ਹਾਂ, ਬਿਲਕੁਲ। ਕਾਲੇ ਨਾਗ ਵਾਂਗੂ ਫੁਕਾਰੇ ਮਾਰਦੇ ਆ, ਵਧੀਆ ਵਾਹਿਗੁਰੂ ਦਾ ਨਾਂ ਲੈਂਦੇ ਆ ਤੇ ਨਾ ਡਰੇ ਆ ਤੇ ਨਾ ਹੀ ਡਰ ਗਏ। ਤੇ
ਹੁਣ ਤੁਸੀਂ ਸਾਡੇ ਤੋਂ ਕਿਉਂਕਿ ਉਮਰ 'ਚ ਕਾਫੀ ਵੱਡੇ ਹੋ, ਹੁਣ ਜਿਹੜਾ ਹੈਗਾ ਮਾਹੌਲ ਆ ਉਹ ਇਹੋ ਜਿਹਾ ਹੈਗਾ ਵੀ ਅੱਧੇ ਤੋਂ ਵੱਧ ਲੜਾਈ ਦਾ ਮਾਹੌਲ ਤਾਂ ਸੋਸ਼ਲ ਮੀਡੀਆ ਤੇ ਮੀਡੀਆ ਤੇ ਬਣਿਆ ਹੋਇਆ ਹੈਗਾ। ਨੌਜਵਾਨ
ਆਮ ਕਹਿੰਦੇ ਵੀਡੀਓ ਵੀ ਬਣਾਈ ਜਾਂਦੇ ਨਾ ਲੜ ਲੜ ਕੇ ਬਗੈਰ ਮਤਲਬ ਨਹੀਂ ਆ, ਤਾਂ ਹੁਣ ਵੱਡਾ ਲੜਾਈ ਹੈ ਤਾਂ ਊਂ ਹੀ ਵੀਡੀਓ ਪਾ ਲਈ, ਕਿਤੇ ਕਿਸੇ ਕੁਛ ਕਰਤਾ, ਕਿਤੇ ਕੁਛ ਕਰਤਾ।
ਸਾਨੂੰ ਵੀ ਬਹੁਤ ਸੋਚ ਸਮਝ ਕੇ ਵੀਡੀਓ ਬਣਾਉਣੀ ਪੈਂਦੀ ਹੈ ਵੀ ਆਹ ਚੀਜ਼ ਅਸੀਂ ਨਾ ਬਣਾਈਏ ਜਾਂ ਅਸੀਂ ਉਸ ਤੋਂ ਬਾਅਦ ਕੱਟਣੀ ਵੀ ਪੈ ਜਾਂਦੀ ਹੈ ਸਾਨੂੰ ਚੀਜ਼। ਪਰ ਜਿਹੜਾ ਨਵਾਂ ਯੂਥ ਆ, ਨਵਾਂ ਪੋਸ਼ ਆ, ਉਹ ਚਾਅ ਚਾਅ ਦੇ ਵਿੱਚ ਹੀ ਮਜ਼ਾਕ ਬਣਾ ਰੱਖਿਆ ਉਹਨਾਂ ਨੇ।
ਆਹ ਹੁਣ ਜਿਹੜਾ ਉਹ ਟਰੈਕ ਤੇ ਨਹੀਂ ਉਹ ਸਟੱਡ ਬਣਾਉਂਦਾ ਸੀਗਾ, ਉਹ ਥੱਲੇ ਆ ਗਿਆ, ਦੇਖ ਲਾ। ਹੈਂ? ਬਿਲਕੁਲ। ਤੇ ਉਸ ਤੋਂ ਬਾਅਦ ਭਗਵੰਤ ਮਾਨ ਨੇ ਹਟਾ ਤੇ ਲਈ ਭਈ ਤੁਹਾਡੀ ਇਹ ਗਲਤ ਗੱਲ ਆ ਇਹ। ਹੈਂ? ਜੀ। ਇਹ ਚੀਜ਼, ਇਹ ਕੰਮ ਨਹੀਂ ਕਰਨੇ, ਹੋਰ ਕਬੱਡੀ ਖੇਡ ਲਓ, ਹੋਰ ਬਥੇਰੀਆਂ ਚੀਜ਼ਾਂ ਨੇ।
ਬਿਲਕੁਲ।
ਅਜੇ ਬਾਜੀਗਰ ਛਾਲਾਂ ਮਾਰ ਦਿੰਦੇ ਨੇ ਮੰਜੇ ਵਾਲੀਆਂ, ਇਹਦੀਆਂ ਛਾਲਾਂ ਮਾਰ ਲਓ, ਘਿਓ ਘੂ ਚੰਗਾ ਖਾ ਲਓ। ਬਸ ਜਾਨ ਹੁੰਦੀ ਨਹੀਂ, ਉਹਨਾਂ ਨੂੰ ਚਿੰਬੜੇ ਰਹਿੰਦੇ ਲੋਹੇ ਨੂੰ, ਕਿਉਂ ਰੇਸ ਨਾਲ ਉਹਨਾਂ ਨੂੰ ਸਟੱਡ ਬਣਾਈ ਜਾਂਦੇ ਨੇ।
ਸੋ ਪਿੰਡ ਗਹਿਰੀ ਭਾਗੀ ਦੀ ਸੱਥ ਦੇ ਵਿੱਚੋਂ ਪਿੰਡ ਦੀ ਸਾਂਝੀ ਗੱਲਬਾਤ, ਰਾਤੀ ਜੋ ਹੋਇਆ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਹੈ। ਲੋਕ, ਪੰਜਾਬ ਦੇ ਲੋਕ ਜੰਗ ਨਹੀਂ ਚਾਹੁੰਦੇ, ਇਹ ਗੱਲ ਤਾਂ ਇੱਕ ਸਾਫ਼ ਹੈ। ਉਹ ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਹੈ, ਉਹ ਚਾਹੇ ਇੱਧਰ ਆ ਚਾਹੇ ਉੱਧਰ ਆ, ਇਹ ਭਾਈਚਾਰਕ ਸਾਂਝ ਦੀ ਇੱਕ ਉਦਾਹਰਨ ਹੈ। ਪਰ ਫਿਰ ਵੀ ਰਾਤੀ ਜੋ ਧਮਾਕੇ ਹੋਏ, ਉਸ ਤੋਂ ਬਾਅਦ ਕਿਤੇ ਨਾ ਕਿਤੇ ਮਾਹੌਲ ਉਸ ਤਰ੍ਹਾਂ ਦਾ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਹੁੰਦਾ, ਡਰ ਬੈਠ ਜਾਂਦਾ ਹੈਗਾ ਕਿ ਆਖਿਰ ਇਹ ਕੀ ਹੋ ਰਿਹਾ, ਕਿਉਂ ਹੋ ਰਿਹਾ, ਕਿੱਧਰੋਂ ਹੋ ਰਿਹਾ, ਕਿਉਂਕਿ ਆਫੀਸ਼ੀਅਲ ਤੌਰ ਤੇ ਕੋਈ ਜਾਣਕਾਰੀ ਵੀ ਡਿਸਕਲੋਜ਼ ਨਹੀਂ ਕੀਤੀ ਜਾ ਰਹੀ। ਸੋ ਜੁੜੇ ਰਹੋ, ਜਿਸ ਤਰ੍ਹਾਂ ਦੀ ਕੋਈ ਗੱਲਬਾਤ ਅਪਡੇਟ ਮਿਲੇਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।